Good morning friends, ਅੱਜ ਦਾ ਲੈਕਚਰ ਬਹੁਤ ਜ਼ਿਆਦਾ ਮਹੱਤਵਪੂਰਨ ਲੈਕਚਰ ਆ, ਬਹੁਤ ਜ਼ਿਆਦਾ ਇੰਪੋਰਟੈਂਟ ਲੈਕਚਰ ਆ। ਜਿਹੜੇ ਡਾਕਟਰ ਫੇਸਬੁੱਕ 'ਤੇ, YouTube 'ਤੇ ਜਾਂ ਇੰਸਟਾਗ੍ਰਾਮ 'ਤੇ ਬੈਠ ਤੇ ਇਹ ਗੱਲਾਂ ਕਰਦੇ ਆ ਵੀ ਸ਼ੂਗਰ ਦੀ ਦਵਾਈ, ਥਾਇਰਾਇਡ ਦੀ ਦਵਾਈ, ਬਲੱਡ ਪ੍ਰੈਸ਼ਰ ਦੀ ਦਵਾਈ ਅਗਰ ਵਾਧਾ ਵਾ, ਅਸਥਮਾ ਦੀ ਦਵਾਈ ਜਾਂ ਲਿਵਰ ਦੀ ਦਵਾਈ, ਇਹ ਦਵਾਈਆਂ ਬੰਦ ਕਰ ਦਿਓ, ਸਾਡੀ ਦਵਾਈ ਵਰਤੋ ਜਾਂ ਇਹ ਟੋਟਕਾ ਵਰਤੋ, ਇਹ ਤੁਹਾਡੇ ਲਿਵਰ ਨੂੰ, ਤੁਹਾਡੇ ਥਾਇਰਾਇਡ ਨੂੰ, ਸ਼ੂਗਰ ਨੂੰ ਜਮਾਂ ਜੜ੍ਹ ਤੋਂ ਠੀਕ ਕਰ ਦਊਗਾ। ਸੋ ਰਿਕੁਐਸਟ ਆ, ਇਹਨਾਂ ਦੇ ਪਿੱਛੇ ਕਦੇ ਨਾ ਲੱਗੋ। ਇਹ ਦਵਾਈਆਂ ਜਿਹੜੀਆਂ ਇਹਨਾਂ ਦੀ ਦਵਾਈਆਂ, ਇਹ ਰੋਗਾਂ ਦੀਆਂ ਦਵਾਈਆਂ ਵਾ, ਸ਼ੂਗਰ ਦੀ, ਥਾਇਰਾਇਡ ਦੀ, ਬਲੱਡ ਪ੍ਰੈਸ਼ਰ ਦੀ, ਕੈਂਸਰ ਦੀ, ਦਮੇ ਦੀ, ਇਹ ਦਵਾਈਆਂ ਇੱਕਦਮ ਬੰਦ ਨਾ ਕਰੋ। ਜੇ ਤੁਸੀਂ ਇੱਕਦਮ ਬੰਦ ਕਰੋਗੇ ਤਾਂ ਮੌਤ ਦਾ ਰਿਸਕ ਬਹੁਤ ਜ਼ਿਆਦਾ ਵੱਧ ਜਾਊਗਾ, ਕਿਉਂਕਿ YouTube 'ਤੇ ਡਾਕਟਰ ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ ਬਹੁਤ ਗਲਤ ਪ੍ਰਚਾਰ ਕਰ ਰਹੇ ਆ। ਜੋ ਪੜ੍ਹ ਲੈਂਦੇ ਆ ਸਿਰਫ ਉਹੀ ਬੋਲੀ ਜਾਂਦੇ ਆ। ਪੜ੍ਹਨਾ ਇੱਕ ਹੋਰ ਚੀਜ਼ ਆ, ਡਾਕਟਰੀ ਕਰਨਾ, ਦਵਾਈ ਦੇਣੀ ਇੱਕ ਹੋਰ ਚੀਜ਼ ਆ। ਸੋ ਇਹਨਾਂ ਵੈਦਾਂ ਡਾਕਟਰਾਂ ਦੇ ਪਿੱਛੇ ਨਾ ਲੱਗੋ, ਇਹਨਾਂ ਪਿੱਛੇ ਲੱਗ ਕੇ ਕਦੇ ਰਿਸਕ ਨਾ ਲਓ, ਕਿਉਂਕਿ ਮੈਂ ਇਹੋ ਜਿਹੇ ਕੇਸ ਵੇਖੇ ਆ, ਇੱਥੇ ਘੱਟੋ ਘੱਟ ਆਸੇ ਪਾਸੇ ਹਲਕੇ ਵਿੱਚ ਬਹੁਤ ਮੌਤਾਂ ਹੋ ਚੁੱਕੀਆਂ ਵਾ। ਜਦੋਂ ਉਹਨਾਂ ਦੇ ਫੈਮਿਲੀ ਨਾਲ ਮੈਂ ਗੱਲ ਕੀਤੀਆਂ, ਉਹਨਾਂ ਨੇ ਮੈਨੂੰ ਇਹੀ ਆਖਿਆ, ਬਸ YouTube ਤੋਂ ਵੇਖ ਕੇ ਇਹਨੇ ਆਹ ਦਵਾਈ ਖਾ ਲਈ, ਦੂਜੀ ਅੰਗਰੇਜ਼ੀ ਦਵਾਈ ਇਹਨੇ ਬੰਦ ਕਰਤੀ, ਤਾਂ ਜਾ ਕੇ ਰਿਸਕ ਬਹੁਤ ਵੱਡਾ ਹੋ ਜਾਂਦਾ ਵਾ। ਇਹ ਬਿਮਾਰੀ ਦਵਾਈਆਂ ਹੌਲੀ ਹੌਲੀ ਕਰਕੇ ਛੱਡਣੀਆਂ ਪੈਂਦੀਆਂ ਵਾ। ਅਤੇ ਚਾਹੇ ਤੁਸੀਂ homeopathy ਵਰਤਦੇ ਹੋ, ਆਯੁਰਵੈਦਿਕ ਵਰਤਦੇ ਹੋ, ਯੂਨਾਨੀ ਵਰਤਦੇ ਹੋ ਜਾਂ ਹਰਬਲ ਵਰਤਦੇ ਹੋ, ਐਡਾ ਵੱਡਾ ਰਿਸਕ ਨਾ ਲਓ। ਜਿੱਥੇ ਅੰਗਰੇਜ਼ੀ ਦਵਾਈਆਂ ਕੰਮ ਕਰਦੀਆਂ ਵਾ, ਅੰਗਰੇਜ਼ੀ ਦਵਾਈਆਂ ਜਿੱਥੇ ਕੰਮ ਕਰਦੀਆਂ, ਬਹੁਤ ਵਧੀਆ ਕੰਮ ਕਰਦੀਆਂ ਵਾ। ਸ਼ੂਗਰ ਨੂੰ ਵੀ ਬਹੁਤ ਕੰਟਰੋਲ ਰੱਖਦੀਆਂ ਵਾ, ਥਾਇਰਾਇਡ ਨੂੰ ਵੀ ਕੰਟਰੋਲ ਰੱਖਦੀਆਂ ਵਾ, ਅਸਥਮਾ ਨੂੰ ਵੀ ਕੰਟਰੋਲ ਰੱਖਦੀਆਂ ਵਾ ਅਤੇ ਬਲੱਡ ਪ੍ਰੈਸ਼ਰ ਨੂੰ ਵੀ ਕੰਟਰੋਲ ਰੱਖਦੀਆਂ, ਲਿਵਰ ਨੂੰ ਵੀ ਸਹੀ ਕਰਦੀਆਂ ਵਾ। ਜਿੱਥੇ ਉਹ ਦਵਾਈਆਂ ਕੰਮ ਕਰਦੀਆਂ, ਨਾਲ ਤੁਸੀਂ ਵਰਤ ਸਕਦੇ ਹੋ, ਨਾਲ ਤੁਸੀਂ homeopathy ਵਰਤ ਸਕਦੇ ਹੋ, ਆਯੁਰਵੇਦ ਵਰਤ ਸਕਦੇ ਹੋ, ਯੂਨਾਨੀ ਵਰਤ ਸਕਦੇ ਹੋ, ਹਰਬਲ ਵਰਤ ਸਕਦੇ ਹੋ, ਨਾਲ ਨਾਲ ਵਰਤ ਸਕਦੇ ਹੋ, ਪਰ ਇਹਨਾਂ ਨੂੰ ਛੱਡਣ ਦੀ ਗਲਤੀ ਨਾ ਕਰੋ, ਕਿਉਂਕਿ ਬਾਅਦ ਵਿੱਚ ਮੌਤ ਦਾ ਰਿਸਕ ਹੋ ਜਾਂਦਾ ਵਾ। ਇਹ ਸੱਚਾਈ ਹੈ ਗੱਲ ਦੀ। ਮੈਂ ਬਹੁਤ ਬਹੁਤ ਟਾਈਮ ਦਾ ਵੇਖ ਰਿਹਾ ਵਾਂ, ਸੋਚਿਆ ਇਸ ਚੀਜ਼ ਪਰ ਲੈਕਚਰ ਪਾਉਣਾ ਚਾਹੀਦਾ ਵਾ, ਕਿਉਂਕਿ ਇਹਨਾਂ ਦਵਾਈਆਂ ਦਾ, ਹੋਮੋਪੈਥਿਕ ਦਵਾਈਆਂ ਵਾ, ਅੰਗਰੇਜ਼ੀ ਦੇਸੀ ਦਵਾਈਆਂ ਵਾ, ਇਹਨਾਂ ਸਰੀਰ 'ਤੇ ਕੋਈ ਨੁਕਸਾਨ ਨਹੀਂ ਪੈਂਦਾ। ਇਹਨਾਂ ਦਾ ਕੋਈ ਦਵਾਈ 'ਤੇ ਬੈਡ ਇਫੈਕਟ ਨਹੀਂ, ਬਾਅਦ ਵਿੱਚ ਨੁਕਸਾਨ ਨਹੀਂ ਹੁੰਦਾ। ਸੋ ਕਿਸੇ ਵਧੀਆ ਡਾਕਟਰ ਤੋਂ ਕੇਸ ਕਾਉਂਸਲਿੰਗ ਕਰਕੇ ਨਾਲ ਤੁਸੀਂ homeopathy, ਆਯੁਰਵੇਦ, ਯੂਨਾਨੀ ਵਰਤੋ, ਪਰ ਇਹਨਾਂ ਜੋ ਟੈਬਲੇਟ ਤੁਹਾਨੂੰ ਪੱਕੀਆਂ ਲੱਗੀਆਂ ਹੋਈਆਂ ਵਾ, ਹਾਰਟ ਦੀ ਟੈਬਲੇਟ ਲੱਗੀ ਆ, ਕੈਂਸਰ ਦੀ ਟੈਬਲੇਟ ਲੱਗੀ ਆ, ਸ਼ੂਗਰ ਦੀ ਲੱਗੀ ਆ, ਥਾਇਰਾਇਡ ਦੀ ਲੱਗੀ ਆ, ਅਸਥਮਾ ਦੀ ਲੱਗੀ ਆ, ਲਿਵਰ ਦੀ ਲੱਗੀ ਆ, ਜਿੰਨਾ ਬਿਮਾਰੀ ਤੁਹਾਨੂੰ ਟੈਬਲੇਟ ਪੱਕੀਆਂ ਲੱਗੀਆਂ ਹੋਈਆਂ, ਇੱਕਦਮ ਬੰਦ ਨਾ ਕਰੋ ਕਿਸੇ ਦੇ ਪਿੱਛੇ ਲੱਗ ਕੇ ਵੀ। ਇਹ ਸੱਚਾਈ ਆ ਗੱਲ ਦੀ, ਬਾਅਦ ਵਿੱਚ ਮੌਤ ਦਾ ਰਿਸਕ ਬਣ ਜਾਂਦਾ। ਸੋ ਪਲੀਜ਼ ਇਹਨਾਂ ਚੀਜ਼ ਨੂੰ ਅਵੋਇਡ ਕਰੋ, ਕਿਸੇ ਵਧੀਆ ਡਾਕਟਰ ਨਾਲ ਕੇਸ ਕਾਉਂਸਲਿੰਗ ਕਰਕੇ ਦਵਾਈਆਂ ਵਰਤੋ। ਕਦੇ ਪਿੱਛੇ ਲੱਗ ਕੇ ਟੋਟਕਾ ਨਾ ਵਰਤੋ, ਇਹ ਟੋਟਕੇ ਮੌਤ ਦਾ ਰਿਸਕ ਕਾਰਨ ਬਣਦੇ ਆ। ਸੋ ਜਾਣਕਾਰੀ ਵਧੀਆ ਲੱਗੀ ਆ, ਧੰਨਵਾਦ ਜੀ।